ਸਤਿ ਸ੍ਰੀ ਅਕਾਲ, ਮੈਂ Dr. Gouravjeet। ਇੱਕ ਵਾਰੀ ਫੇਰ ਆਪਾਂ ਸਰਫੇਸ ਸੀਡਰ ਵਾਲੀ ਕਣਕ ਦੀ ਹੀ ਗੱਲ ਕਰਾਂਗੇ। ਆਖਰੀ ਪੜਾਵਾਂ ਦੇ ਵਿੱਚ ਇਹ ਹੈਗੀ ਹੈ ਤੇ ਚਰਚਾ ਇਸ ਦੇ ਵਿੱਚ ਕਰਾਂਗੇ ਇਹਦੇ ਬੁਢਾਪੇ ਬਾਰੇ, ਕਿਉਂਕਿ ਪਿਛਲੀ ਵੀਡੀਓਜ਼ ਦੇ ਵਿੱਚ ਕਿਸੇ ਵੀਰ ਨੇ ਜਿਹੜੇ ਸਰਫੇਸ ਸੀਡਡ ਬਿਜਾਈ ਪਿਛਲੇ ਕਈ ਵਰਿਆਂ ਤੋਂ ਕਰ ਰਹੇ ਨੇ ਮੇਰੇ ਖਿਆਲ 'ਚ, ਤੇ ਉਹਨਾਂ ਨੇ ਕਮੈਂਟ ਕੀਤਾ ਸੀ ਵੀ ਇਹ ਕਣਕ ਦਾ ਬੁਢਾਪਾ ਵੀ ਚੰਗਾ ਹੁੰਦਾ। ਤਾਂ ਮੇਰੇ ਖਿਆਲ ਦੇ ਵਿੱਚ ਆਪਾਂ ਉਸ ਚੀਜ਼ ਨੂੰ ਹੁਣ ਦੇਖ ਰਹੇ ਹਾਂ। ਜਿਵੇਂ ਆਹ ਕਣਕ ਆਪਾਂ ਹੁਣ ਦੇਖ ਰਹੇ ਹਾਂ, ਇਹ ਤਿੰਨ ਕੁ ਦਿਨਾਂ ਦੇ ਵਿੱਚ ਹੀ ਪੂਰਾ ਰੰਗ ਵਟਾ ਚੁੱਕੀ ਆ, ਕਿਉਂਕਿ ਪਿਛਲੇ ਤਿੰਨ ਚਾਰ ਦਿਨ 'ਚ ਕਾਫੀ ਧੁੱਪ ਪਈ ਹੈ, ਜਿਹਦੇ ਕਰਕੇ ਇਹਦਾ ਰੰਗ ਇੱਕਦਮ ਬਦਲ ਗਿਆ ਤੇ ਇੱਕਦਮ ਇਹ ਪਕਿਆਈ ਵੱਲ ਜਾਣੀ ਸ਼ੁਰੂ ਹੋ ਗਈ। ਤੇ ਮੁੜ ਕੇ ਆਪਾਂ ਹੁਣ ਸਰਫੇਸ ਸੀਡਰ ਵੱਲ ਜਾਂਦੇ ਹਾਂ ਤੇ ਕਣਕਾਂ ਇੱਕਦਮ ਹੀ ਹਰੀਆਂ ਤੋਂ ਸਿੱਧੀਆਂ ਸੁਨਹਿਰੀ ਹੋਣ ਲੱਗ ਗਈਆਂ। ਤੇ ਪਰ ਆਹ ਕਣਕ ਦੇ ਉੱਪਰ ਮੈਨੂੰ ਲੱਗਦਾ ਵੀ ਇੰਨਾ ਪ੍ਰਭਾਵ ਹਾਲੇ ਨਹੀਂ ਪਿਆ, ਕਿਉਂਕਿ ਇਹ ਹੌਲੀ ਹੌਲੀ ਬੁਢਾਪੇ ਤੋਂ ਜਿਹੜੀ ਇਹਦੀ ਪਕਿਆਈ ਆ ਉਸ ਵੱਲ ਜਾ ਰਹੀ ਹੈ। ਤੇ ਕਾਰਨ ਇਹਦਾ ਆਪਾਂ ਪਿੱਛੇ ਵੀਡੀਓ ਦੇ ਵਿੱਚ ਵੀ ਇੱਕ ਦੇ ਵਿੱਚ ਬਕਾਇਦਾ ਥਰਮੋਮੀਟਰ ਨਾਲ ਆਪਾਂ ਇਹਦਾ ਥੱਲੇ ਤਾਪਮਾਨ ਚੈੱਕ ਕਰਿਆ ਸੀ। ਹਲੇ ਤੱਕ ਵੀ ਇਹ ਇਹਦੇ ਵਿੱਚ ਜਿਹੜੀ ਹੇਠਾਂ ਗਿੱਲ ਆ ਉਹ ਹੈਗੀ, ਆਪਾਂ ਦੇਖ ਸਕਦੇ, ਯਾਨੀ ਕਿ ਇਹ ਹੇਠੋਂ ਵਾਹਣ ਪੂਰਾ ਤੁਹਾਡਾ ਨਹੀਂ ਸੁੱਕਣਾ ਜੇ ਪ੍ਰੋਪਰ ਆਪਾਂ ਇਹਦੇ ਉੱਪਰ ਪਰਾਲੀ ਪਹਿਲਾਂ ਸ਼ੁਰੂ 'ਚ ਆਪਣੀ ਖਿਲਰੀ ਹੋਈ ਹੈ। ਆਹ ਪਰਾਲੀ ਪਈ ਹੈ ਤੇ ਆਹ ਹੇਠਾਂ ਗਿੱਲ ਹੈ। ਹਾਲਾਂਕਿ ਪਰਾਲੀ ਦੇ ਵਿੱਚ ਹੁਣ ਬਹੁਤੀ ਜਾਨ ਨਹੀਂ ਰਹਿ ਗਈ, ਇਹ ਵੀ ਫਾਇਦੇਮੰਦ ਆਪਾਂ ਨੂੰ ਸਾਬਤ ਹੋਊਗੀ, ਕਿਉਂਕਿ ਇਹ ਅੱਗੇ ਵਾਹਣ ਦੇ ਵਿੱਚ ਰਲ ਜਾਣੀ ਹੈ। ਜਦੋਂ ਆਪਾਂ ਵਾਹ ਵਾਹੀ ਕਰਾਂਗੇ ਤਾਂ ਉਹ ਸਾਰੀ ਇਹਦੀ ਰੇਹ ਬਣ ਜਾਣੀ ਹੈ। ਤੇ ਆਹ ਆਪਾਂ ਇਹਦੇ ਪੱਤੇ ਦੇਖ ਸਕਦੇ ਹਾਂ, ਪੱਤੇ ਹਲੇ ਦੇ ਹੇਠਲੇ ਪੱਤੇ ਤਾਂ ਜ਼ਰੂਰ ਸੁੱਕ ਗਏ, ਪਰ ਝੰਡਾ ਪੱਤਾ ਹਲੇ ਇਹਦੇ ਨਾਲ ਹੈਗਾ ਤੇ ਕਾਫੀ ਹਰਾ ਹਲੇ ਇਹ ਖੜ੍ਹਾ। ਆਹ ਦੇਖੋ, ਆਹ ਇਸ ਕਿਸਮ ਦੀਆਂ ਇਹਦੀਆਂ ਬੱਲੀਆਂ ਨੇ ਤੇ ਡੀ ਬੀ ਡਬਲਯੂ ਤਿੰਨ ਸੌ ਸਤਾਈ ਕਿਸਮ ਹੈ ਇਹ। ਤੇ ਇਹ ਕਿਸਮ ਦੀ ਬਿਜਾਈ ਜਿਹੜੀ ਉਹ ਅੱਠ ਨਵੰਬਰ ਨੂੰ ਕੀਤੀ ਗਈ ਸੀ। ਬਾਕੀ ਨਦੀਨਾਂ ਬਾਰੇ ਵੀ ਆਪਾਂ ਪਿੱਛੇ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਹਾਂ ਵੀ ਇਹਦੇ 'ਚ ਨਦੀ ਨਦੀਨ ਵੀ ਆਪਾਂ ਦੇਖ ਸਕਦੇ ਹਾਂ ਵੀ ਹੈ। ਤੇ ਪੜਾਅ ਦਰ ਪੜਾਅ ਆਪਾਂ ਦਸ ਕੁ ਵੀਡੀਓ ਦੇ ਕਰੀਬ ਆਪਾਂ ਇਹਦੇ ਉੱਪਰ ਸ਼ੁਰੂ ਤੋਂ ਬਿਜਾਈ ਤੋਂ ਲੈ ਕੇ ਹੁਣ ਤੱਕ ਕਰ ਚੁੱਕੇ ਹਾਂ। ਤੇ ਆਹ ਇਸ ਤਰ੍ਹਾਂ ਦੀ ਹੁਣ ਇਹ ਇਹਦਾ ਰਿਜ਼ਲਟ ਹੈ। ਬਾਕੀ ਝਾੜ ਤੇ ਦੇਖਦੇ ਹਾਂ ਇਹਦਾ ਬਣਦਾ ਕੀ ਹੈ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।